ਜੈ ਜਨਤਾ, ਜੈ ਸੰਘਰਸ਼। ਸਾਥੀਓ, ਜਿਵੇਂ ਕਿ ਤੁਹਾਨੂੰ ਚੰਗੀ ਤਰ੍ਹਾਂ ਪਤਾ ਕਿ ਅੱਜ ਆਪਣੀ ਮੀਟਿੰਗ ਮਾਨਯੋਗ ਸਿੱਖਿਆ ਮੰਤਰੀ ਸਾਹਿਬ ਨਾਲ ਪਹਿਲਾਂ ਗਿਆਰਾਂ ਵਜੇ ਦੇ ਕਰੀਬ ਉਹਨਾਂ ਦੀ ਕੋਠੀ ਵਿਖੇ ਹੋਈ, ਜਿਹੜੀ ਕਿ ਦਸ ਮਿੰਟ ਲਈ ਹੋਈ ਸਾਥੀਓ। ਉਸ ਤੋਂ ਬਾਅਦ ਅਗਲੀ ਆਪਣੀ ਮੀਟਿੰਗ ਸਾਥੀਓ ਤਿੰਨ ਵਜੇ ਦੇ ਕਰੀਬ ਸੈਕਟਰੀਏਟ ਵਿਖੇ ਮਾਨਯੋਗ ਸਿੱਖਿਆ ਮੰਤਰੀ ਸਾਹਿਬ ਤੇ ਪੈਨਲ ਸੀ ਤੇ ਸਾਥੀਓ ਖਜ਼ਾਨਾ ਮੰਤਰੀ ਹਰਪਾਲ ਸਿੰਘ ਚੀਮਾ ਜੀ ਵੀ ਮੌਜੂਦ ਸਨ ਤੇ ਤਿੰਨ ਵਜੇ ਦੇ ਕਰੀਬ ਹੋਈ ਸਾਥੀਓ। ਸਾਥੀਓ, ਜਿਹੜੇ ਆਪਣੀ ਉਨਾਹਠ ਸੌ ਚੁਰਾਨਵੇਂ ਭਰਤੀ ਸੰਬੰਧੀ ਦੇ ਜੁਆਇਨਿੰਗ ਸੰਬੰਧੀ ਵਿਸਤਾਰਪੂਰਵਕ ਚਰਚਾ ਹੋਈ ਸਾਥੀਓ। ਸਾਥੀਓ, ਮੰਤਰੀ ਸਾਹਿਬ ਨੂੰ ਕਿਹਾ ਗਿਆ ਕਿ ਜਿਹੜੀ ਸਾਡੀ ਫਸਟ ਲਿਸਟ ਆਈ ਹੈ, ਉਸ ਨੂੰ ਜਲਦੀ ਤੋਂ ਜਲਦੀ ਜੁਆਇਨ ਕਰਵਾ ਕੇ ਸਕੂਲਾਂ 'ਚ ਭੇਜਿਆ ਜਾਵੇ। ਇਸ 'ਤੇ ਮੰਤਰੀ ਸਾਹਿਬ ਦਾ ਜਵਾਬ ਸੀ ਸਾਥੀਓ, ਕਿਉਂਕਿ ਛਿਆਹਠ ਪੈਂਤੀ ਵਾਲੇ ਸਾਥੀਆਂ ਦੀਆਂ ਬਦਲੀਆਂ ਚੱਲ ਰਹੀਆਂ ਨੇ, ਇਸ ਪ੍ਰੋਸੈਸ ਨੂੰ ਪੰਜ ਸੱਤ ਦਿਨਾਂ ਵਿੱਚ ਕੰਪਲੀਟ ਕਰ ਲਿਆ ਜਾਵੇਗਾ, ਉਸ ਤੋਂ ਬਾਅਦ ਨਾਲ ਦੀ ਨਾਲ ਤੁਹਾਡੇ ਪ੍ਰੋਸੈਸ ਨੂੰ ਕੰਟੀਨਿਊ ਕਰ ਦਿੱਤਾ ਜਾਵੇ। ਕਿਉਂਕਿ ਸਾਥੀਓ, ਇਹ ਜਿਹੜੇ ਸਟੇਸ਼ਨ ਆਪਾਂ ਲਈ ਖੋਲ੍ਹਣੇ ਹਨ ਇਸ ਟਾਈਮ, ਉਹ ਬਦਲੀਆਂ ਲਈ ਖੋਲ੍ਹੇ ਗਏ ਹਨ, ਕਿਉਂਕਿ ਸਾਥੀਓ ਬਦਲੀਆਂ ਦਾ ਪ੍ਰੋਸੈਸ ਕੰਪਲੀਟ ਹੋਣ ਤੋਂ ਬਾਅਦ ਹੀ ਉਹ ਸਟੇਸ਼ਨ ਆਪਣੇ ਲਈ ਖੋਲ੍ਹੇ ਜਾਣਗੇ। ਇਸ ਲਈ ਸਾਥੀਓ ਪੰਜ ਸੱਤ ਦਿਨ ਦਾ ਸਬਰ ਜ਼ਰੂਰੀ ਹੈ, ਇਹ ਸਬਰ ਤੁਸੀਂ ਬਣਾ ਕੇ ਰੱਖੋ। ਪੰਜ ਸੱਤ ਦਿਨਾਂ ਬਾਅਦ ਜਿਹੜੀ ਲਿਸਟ ਆਪਣੀ ਆਈ ਹੈ ਸਾਥੀਓ, ਇਸ ਨੂੰ ਜੁਆਇਨਿੰਗ ਸੰਬੰਧੀ ਇਹਨਾਂ ਦੇ ਸਟੇਸ਼ਨ ਅਲਾਟਮੈਂਟ ਸ਼ੁਰੂ ਕਰ ਦਿੱਤੀ ਜਾਵੇਗੀ। ਅਤੇ ਸਾਥੀਓ, ਇੱਕ ਈ ਐਸ ਐਮ ਅਤੇ ਸਪੋਰਟਸ ਸੰਬੰਧੀ ਸਾਥੀਓ ਮੰਤਰੀ ਸਾਹਿਬ ਨਾਲ ਚਰਚਾ ਹੋਈ ਹੈ ਅਤੇ ਇਹਨਾਂ ਸੰਬੰਧੀ ਜਿਹੜੀਆਂ ਮੁਸ਼ਕਲਾਂ ਸੀ, ਮੰਤਰੀ ਸਾਹਿਬ ਨੇ ਕਿਹਾ ਕਿ ਇਹਨਾਂ ਨੂੰ ਆਉਣ ਵਾਲੇ ਕੁਝ ਦਿਨਾਂ 'ਚ ਹੱਲ ਕਰ ਲਿਆ ਜਾਵੇਗਾ ਅਤੇ ਇਹਨਾਂ ਦੀਆਂ ਲਿਸਟਾਂ ਵੀ ਬਹੁਤ ਜਲਦ ਤੁਹਾਨੂੰ ਦੇਖਣ ਨੂੰ ਮਿਲਣਗੀਆਂ। ਸਾਥੀਓ, ਇੱਕ ਪਿਛਲੇ ਦਿਨਾਂ ਦੌਰਾਨ ਆਪਣੀ ਮੰਤਰੀ ਸਾਹਿਬ ਨਾਲ ਮੀਟਿੰਗ ਹੋਈ ਸੀ ਅਤੇ ਬੈਕਲੌਗ ਸੰਬੰਧੀ ਇੱਕ ਕਮੇਟੀ ਗਠਿਤ ਕਰਨ ਬਾਰੇ ਮੰਤਰੀ ਸਾਹਿਬ ਨੇ ਕਿਹਾ ਸੀ ਅਤੇ ਉਸ 'ਤੇ ਅੱਜ ਸਾਥੀਓ ਮੰਤਰੀ ਸਾਹਿਬ ਨੇ ਬੜੇ ਠੋਸ ਤਰੀਕੇ ਨਾਲ ਕਿਹਾ ਕਿ ਫਸਟ ਲਿਸਟ ਨੂੰ ਜੁਆਇਨ ਕਰਵਾਉਣ ਤੋਂ ਬਾਅਦ ਤੁਹਾਡੀ ਉਸ ਕਮੇਟੀ ਨਾਲ ਮੀਟਿੰਗ ਕਰਵਾਈ ਦਿੱਤੀ ਕਰਵਾ ਦਿੱਤੀ ਜਾਵੇਗੀ। ਇਹ ਸਭ ਤੋਂ ਪਹਿਲਾਂ ਧਿਆਨ ਮੰਤਰੀ ਸਾਹਿਬ ਅਨੁਸਾਰ ਸਾਡਾ ਫਸਟ ਲਿਸਟ 'ਤੇ ਹੈ, ਇਸ ਨੂੰ ਜਲਦ ਤੋਂ ਜਲਦ ਜੁਆਇਨ ਕਰਵਾਇਆ ਜਾਵੇਗਾ। ਸਾਥੀਓ, ਫਿਰ ਵੀ ਅਸੀਂ ਨੇ ਖਿੱਚ ਕਰਕੇ ਕਿਹਾ ਕਿ ਮੰਤਰੀ ਸਾਹਿਬ, ਸਾਡੀ ਬੈਕਲੌਗ ਵਾਲੇ ਸਾਥੀਆਂ ਦੀ ਉਸ ਕਮੇਟੀ ਨਾਲ ਜਲਦ ਤੋਂ ਜਲਦ ਮੀਟਿੰਗ ਕਰਵਾਈ ਜਾਵੇ। ਇਸ 'ਤੇ ਸਾਥੀਓ ਮੰਤਰੀ ਸਾਹਿਬ ਨੇ ਥੋੜ੍ਹੀ ਜਿਹੀ ਹਾਮੀ ਭਰੀ ਹੈ ਅਤੇ ਆਉਣ ਵਾਲੇ ਕੁਝ ਦਿਨਾਂ ਤੱਕ ਕਿਹਾ ਗਾ ਵੀ ਮੈਂ ਤੁਹਾਨੂੰ ਮੈਸੇਜ ਲਗਾ ਦੂੰਗਾ। ਸਾਥੀਓ, ਅੱਜ ਥੋੜ੍ਹਾ ਜਿਹਾ ਮੰਤਰੀ ਸਾਹਿਬ ਦਾ ਸ਼ਡਿਊਲ ਵੀ ਬਿਜੀ ਸੀ, ਇਸ ਲਈ ਇਹ ਮੀਟਿੰਗ ਥੋੜ੍ਹੀ ਜਿਹੀ ਇੰਨੇ ਕੁ ਟਾਈਮ ਲਈ ਹੋਈ ਹੈ ਜਿੰਨਾ ਕਿ ਤੁਹਾਨੂੰ ਦੱਸਿਆ ਗਿਆ। ਇਹ ਬਾਕੀ ਸਾਥੀਓ, ਸਾਡੀ ਪ੍ਰੈਫਰੈਂਸ ਇਹੀ ਰਹਿੰਦੀ ਹੈ ਵੀ ਜਿੰਨੇ ਵੀ ਸਾਥੀ ਆਪਣੇ ਜਲਦ ਤੋਂ ਜਲਦ ਜੁਆਇਨ ਕਰ ਸਕਣ, ਜਲਦ ਤੋਂ ਜਲਦ ਕਰਵਾਇਆ ਜਾਵੇ। ਇਸ ਲਈ ਸਾਥੀਓ ਯੂਨੀਅਨ ਤੁਹਾਡੇ ਨਾਲ ਹਰੇਕ ਸਮੇਂ, ਹਰ ਸਮੇਂ ਆਪਣੇ ਹਰੇਕ ਸਾਥੀ ਨਾਲ ਖੜ੍ਹੀ ਹੈ। ਸਾਥੀਓ, ਕਈ ਸਾਥੀ ਗਰੁੱਪਾਂ 'ਚ ਕਹਿੰਦੇ ਆ ਵੀ ਜਥੇਬੰਦੀ ਦੇ ਸਾਥੀਆਂ ਦਾ ਨੰਬਰ ਨਹੀਂ ਆਇਆ, ਉਹ ਅੱਗੇ ਅੱਗੇ ਪਿੱਛੇ ਕਰਨਗੇ। ਮੈਂ ਤੁਹਾਨੂੰ ਸਾਥੀਓ ਵਿਸ਼ਵਾਸ ਦਿਵਾਉਣਾ, ਜਿੰਨੀ ਸਾਥੀਓ ਲਿਸਟ ਆ ਗਈ, ਇਸ ਨੂੰ ਸਭ ਤੋਂ ਪਹਿਲੀ ਪ੍ਰੈਫਰੈਂਸ ਆਪਣੀ ਇਹੀ ਹੈ, ਸਭ ਤੋਂ ਪਹਿਲਾਂ ਇਸ ਨੂੰ ਜੁਆਇਨ ਕਰਵਾਇਆ ਜਾਊਗਾ। ਮੈਂ ਤੁਹਾਡੇ ਨਾਲ ਸਾਥੀਓ ਵਾਅਦਾ ਕਰਦਾਗਾ, ਜ਼ਿਆਦਾ ਦੇਰ ਨਹੀਂ ਕੀਤੀ ਜਾਵੇਗੀ। ਪੰਜ ਸੱਤ ਦਿਨ ਜਿੰਨਾ ਕਿ ਸਿੱਖਿਆ ਮੰਤਰੀ ਸਾਹਿਬ ਨੇ ਕਿਹਾ ਹੈਗਾ, ਉਸ ਤੋਂ ਬਾਅਦ ਸਾਥੀਓ ਤੁਰੰਤ ਅਗਲਾ ਐਕਸ਼ਨ ਵਿੱਢਿਆ ਜਾਵੇਗਾ। ਧੰਨਵਾਦ ਸਾਰੇ ਸਾਥੀਆਂ ਦਾ। ਜੈ ਜਨਤਾ, ਜੈ ਸੰਘਰਸ਼।